ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ anmol knowledge series ਤੇ ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ maa bole Punjabi ਦੇ ਇੱਕ ਮਹੱਤਵਪੂਰਨ ਵਿਸ਼ੇ ਬਾਰੇ, ਜਿਸ ਦਾ ਨਾਮ ਹੈ gurmukhi ਦਾ ਪੰਜਾਬੀ ਭਾਸ਼ਾ ਨਾਲ ਸਬੰਧ। ਕਿਉਂਕਿ ਅਸੀਂ ਪਹਿਲਾਂ ਵੀਡੀਓ ਦੇ ਵਿੱਚ, ਕਿਉਂਕਿ ਸਾਡੀ ਸੱਤਵੀਂ ਵੀਡੀਓ ਹੈ ਜੀ maa bole Punjabi ਦੀ, ਇਸ ਤੋਂ ਪਹਿਲਾਂ ਅਸੀਂ 6 ਵੀਡੀਓ ਤਿਆਰ ਕਰ ਚੁੱਕੇ ਹਾਂ ਤੇ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ Punjabi ਨੂੰ ਲਿਖਣ ਲਈ ਇੱਕ ਲਿਪੀ ਦੀ ਲੋੜ ਹੁੰਦੀ ਹੈ ਤੇ ਉਹ ਲਿਪੀ gurmukhi ਲਿਪੀ ਹੈ। ਕਈ ਹੋਰ ਲਿਪੀਆਂ ਵੀ ਨੇ ਜਿਨ੍ਹਾਂ ਵਿੱਚ Punjabi ਭਾਸ਼ਾ ਲਿਖੀ ਜਾਂਦੀ ਹੈ, ਪਰ Punjabi ਭਾਸ਼ਾ ਨੂੰ ਸ਼ੁੱਧ ਰੂਪ ਦੇਣ ਲਈ ਇਕਲੌਤੀ ਲਿਪੀ ਹੈ ਜੀ, ਉਹ ਆ ਜੀ ਸਾਡੀ gurmukhi ਲਿਪੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ, ਕਿਉਂਕਿ ਤੁਹਾਡਾ ਕੀਤਾ ਸਬਸਕ੍ਰਾਈਬ ਸਾਡੇ ਲਈ ਇੱਕ ਮੋਟੀਵੇਸ਼ਨ ਆ, ਇੱਕ ਸੇਧ ਮਿਲਦੀ ਆ ਸਾਨੂੰ, ਅਸੀਂ ਵੀਡੀਓ ਬਣਾਉਂਦੇ ਰਹਾਂਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਜਿਹਦਾ ਸੰਬੰਧ ਹੈ Punjabi ਪਲੱਸ gurmukhi ਲਿਪੀ। ਇਸ ਤੋਂ ਪਹਿਲਾਂ ਵੀਡੀਓ ਦੇ ਗੁਣਾਂ ਨੂੰ ਧਿਆਨ ਵਿੱਚ ਰੱਖਦਿਆਂ ਹੁਣ ਅਸੀਂ ਵੇਖਾਂਗੇ ਕਿ Punjabi ਭਾਸ਼ਾ ਲਈ gurmukhi ਕਿਵੇਂ ਸਭ ਤੋਂ ਢੁਕਵੀਂ ਲਿਪੀ ਹੈ, ਕਿਉਂਕਿ Punjabi ਭਾਸ਼ਾ ਨੂੰ ਅਸੀਂ ਰੋਮਨ ਲਿਪੀ ਦੇ ਵਿੱਚ ਵੀ ਲਿਖ ਸਕਦੇ ਹਾਂ, ਦੇਵਨਾਗਰੀ 'ਚ ਵੀ ਲਿਖ ਸਕਦੇ ਹਾਂ, ਸ਼ਾਹਮੁਖੀ 'ਚ ਵੀ ਲਿਖ ਸਕਦੇ ਹਾਂ, ਪਰੰਤੂ Punjabi ਭਾਸ਼ਾ ਨੂੰ ਸ਼ੁੱਧ ਰੂਪ ਦੇ ਵਿੱਚ ਲਿਖਣ ਲਈ, ਸਹੀ ਢੰਗ ਦੇ ਵਿੱਚ ਲਿਖਣ ਲਈ ਇਕਲੌਤੀ ਲਿਪੀ ਹੈ ਜੀ, ਉਹ ਆ ਸਾਡੀ gurmukhi ਲਿਪੀ। ਅਤੇ ਇਹ ਲਿਪੀ ਬਾਰੇ ਅਸੀਂ ਪੜ੍ਹਦੇ ਹਾਂ, ਇਹਨਾਂ ਦੋਨਾਂ ਦੇ ਸੰਬੰਧ ਪੜ੍ਹਦੇ ਹਾਂ ਵੀ ਕਿਉਂ gurmukhi ਲਿਪੀ Punjabi ਭਾਸ਼ਾ ਲਈ ਜ਼ਰੂਰੀ ਹੈ ਅਤੇ ਸਹੀ ਰੂਪ ਹੈ। Punjabi ਕਹਿੰਦੇ ਅਸਲੀਅਤ ਤਾਂ ਇਹ ਹੈ ਕਿ ਹਰ ਅਮੀਰ ਭਾਸ਼ਾ ਦੀ ਆਪਣੀ ਨਿਵੇਕਲੀ ਲਿਪੀ ਹੁੰਦੀ ਹੈ। ਕੋਈ ਦੂਸਰੀ ਲਿਪੀ ਇਹ ਫਰਜ਼ ਓਨੀ ਸਫਲਤਾ ਨਾਲ ਨਹੀਂ ਨਿਭਾ ਸਕਦੀ ਜਿੰਨੀ ਕਾਮਯਾਬੀ ਅਤੇ ਸ਼ੁੱਧਤਾ ਨਾਲ ਕਿਸੇ ਭਾਸ਼ਾ ਦੀ ਆਪਣੀ ਲਿਪੀ ਨਿਭਾ ਸਕਦੀ ਹੈ। ਇਸੇ ਆਧਾਰ 'ਤੇ Punjabi ਦੀ ਆਪਣੀ ਲਿਪੀ ਕੇਵਲ gurmukhi ਹੈ, ਜੋ Punjabi ਲਿਖਣ ਲਈ ਬਣਾਈ ਗਈ ਅਤੇ Punjabi ਦੇ ਨਾਲ ਹੀ ਵਿਕਾਸ ਕਰਦੀ ਆ ਰਹੀ ਹੈ। ਕਹਿਣ ਦਾ ਭਾਵ ਕਿ ਸਭ ਤੋਂ ਪਹਿਲਾਂ gurmukhi ਲਿਪੀ ਸਿਰਫ Punjabi ਭਾਸ਼ਾ ਨੂੰ ਲਿਖਣ ਲਈ ਤਿਆਰ ਕੀਤੀ ਗਈ ਹੈ, ਇਸ ਲਈ gurmukhi ਤੋਂ ਬਿਨਾਂ ਹੋਰ ਕੋਈ ਲਿਪੀ Punjabi ਨੂੰ ਸ਼ੁੱਧ ਰੂਪ ਦੇ ਵਿੱਚ ਨਹੀਂ ਲਿਖ ਸਕਦੀ। ਹਾਲਾਂਕਿ Punjabi ਬਹੁਤ ਪੁਰਾਣੀ ਹੈ, ਪਰ Punjabi ਨੂੰ ਲਿਖਣ ਦਾ ਢੰਗ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇੱਕ ਢੰਗ ਸ਼ੁਰੂ ਕੀਤਾ, ਉਹ 'ਚ ਸੁਧਾਰ ਕੀਤਾ, ਜਿਸ ਨੂੰ ਅਸੀਂ Punjabi ਭਾਸ਼ਾ ਦਾ ਸੁਧਾਰ ਜਾਂ gurmukhi ਲਿਪੀ ਦਾ ਸੁਧਾਰ ਕਹਿੰਦੇ ਹਾਂ, ਕਿਉਂਕਿ ਗੁਰੂ ਦੇ ਮੁਖ 'ਚੋਂ ਉਚਾਰੇ ਸ਼ਬਦਾਂ ਨੂੰ ਲਿਖਣ ਲਈ gurmukhi ਲਿਪੀ ਦੀ ਵਰਤੋਂ ਕੀਤੀ ਗਈ। ਇਸ ਕਰਕੇ ਬਹੁਤ ਜ਼ਰੂਰੀ ਹੈ ਜੀ। ਇੱਕ ਜੋ ਖਾਸ ਭਾਸ਼ਾ ਹੁੰਦੀ ਹੈ, ਇੱਕ ਭਾਸ਼ਾ ਦਾ ਇੱਕ ਬਹੁਤ ਵੱਡਾ ਇਹ ਰੂਪ ਹੈ ਕਿ ਉਹਦੀ ਲਿਪੀ ਵੀ ਹੋਣੀ ਚਾਹੀਦੀ ਹੈ, ਆਪਣੀ ਲਿਪੀ ਹੋਣੀ ਚਾਹੀਦੀ ਹੈ ਅਤੇ Punjabi ਭਾਸ਼ਾ ਦੀ ਆਪਣੀ ਲਿਪੀ ਜੀ gurmukhi ਲਿਪੀ ਹੈ।
ਕਹਿੰਦੇ Punjabi ਫਾਰਸੀ ਲਿਪੀ ਵਿੱਚ ਵੀ ਲਿਖੀ ਜਾਂਦੀ ਹੈ ਅਤੇ ਅੱਜ ਵੀ ਪਾਕਿਸਤਾਨ ਵਿੱਚ ਵਧੇਰੇ ਕਰਕੇ Punjabi ਫਾਰਸੀ ਲਿਪੀ ਵਿੱਚ ਹੀ ਲਿਖੀ ਜਾਂਦੀ ਹੈ, ਪਰੰਤੂ ਫਾਰਸੀ ਲਿਪੀ ਜਾਣਨ ਵਾਲੇ ਕੋਈ ਅਜਿਹੇ Punjabi ਲਿਖਤ ਪੜ੍ਹ ਕੇ ਵੇਖਣ 'ਤੇ ਪਤਾ ਲੱਗ ਜਾਵੇਗਾ ਕਿ ਫਾਰਸੀ ਲਿਪੀ ਵਿੱਚ ਲਿਖੀ Punjabi ਪੜ੍ਹਨੀ ਕਿੰਨੀ ਔਖੀ ਹੈ। ਅਸਲ ਵਿੱਚ ਫਾਰਸੀ ਲਿਪੀ Punjabi ਨੂੰ ਠੀਕ ਠਾਕ ਨਹੀਂ ਲਿਖ ਸਕਦੀ, ਕਿਉਂਕਿ ਫਾਰਸੀ ਲਿਪੀ ਜਿਹੜੀ ਆ ਉਹ Punjabi ਭਾਸ਼ਾ ਨੂੰ ਲਿਖਣ ਲਈ ਵਰਤੀ ਜ਼ਰੂਰ ਜਾਂਦੀ ਹੈ। ਅੱਜ ਅਸੀਂ ਪਾਕਿਸਤਾਨ punjab ਦੇ ਵਿੱਚ ਦੇਖਦੇ ਹਾਂ ਤਾਂ ਉੱਥੇ ਜ਼ਿਆਦਾਤਰ ਜਿਹੜੀ Punjabi ਆ ਉਹ ਫਾਰਸੀ ਲਿਪੀ ਦੇ ਵਿੱਚ ਲਿਖੀ ਜਾਂਦੀ ਹੈ, ਪਰੰਤੂ ਕੁਝ ਅਜਿਹੇ ਰੂਪ ਨੇ Punjabi ਦੇ, ਕੁਝ Punjabi ਭਾਸ਼ਾ ਦੀਆਂ ਅਜਿਹੀਆਂ ਧੁਨੀਆਂ ਨੇ ਜਿਨ੍ਹਾਂ ਨੂੰ ਲਿਖਣ ਲਈ ਉਹ ਫਾਰਸੀ ਲਿਪੀ ਦੇ ਵਿੱਚ ਅੱਖਰ ਨਹੀਂ ਹਨ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਫਾਰਸੀ ਲਿਪੀ ਦੇ ਵਿੱਚ Punjabi ਸਿਰਫ ਕੰਮ ਚਲਾਊ ਲਿਖ ਸਕਦੇ ਹਾਂ, ਪਰ ਸ਼ੁੱਧ ਰੂਪ ਦੇ ਵਿੱਚ Punjabi ਨੂੰ ਲਿਖਣ ਲਈ gurmukhi ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਅੱਜ ਦੀ ਵਿਚਾਰ ਚਰਚਾ ਜਿਹੜੇ ਵਿਸ਼ੇ 'ਤੇ ਅਸੀਂ ਕਰਨੀ ਹੈ ਜੀ, ਉਹ ਆ Punjabi ਅਤੇ gurmukhi ਦਾ ਸੰਬੰਧ। gurmukhi ਲਿਪੀ ਦਾ Punjabi ਭਾਸ਼ਾ ਨਾਲ ਸੰਬੰਧ ਕੀ ਹੈ, ਕਿਉਂ ਸੰਬੰਧ ਹੈ, ਕਿਸ ਤਰ੍ਹਾਂ ਜੁੜਿਆ ਅਤੇ ਕਿਉਂ ਖਾਸ ਹੈ, ਇਸ ਬਾਰੇ ਅਸੀਂ ਆਪ ਜੀ ਨਾਲ ਵਿਚਾਰ ਚਰਚਾ ਕਰਾਂਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵਿਚਾਰ ਚਰਚਾ। ਧਿਆਨ ਰੱਖਣ ਯੋਗ ਗੱਲ, gurmukhi ਲਿਪੀ ਦਾ Punjabi ਭਾਸ਼ਾ ਨਾਲ ਸੰਬੰਧ ਬਹੁਤ ਪੁਰਾਣਾ ਹੈ ਜੀ। ਕਹਿੰਦੇ gurmukhi ਲਿਪੀ ਦਾ Punjabi ਭਾਸ਼ਾ ਨਾਲ ਸੰਬੰਧ, ਪੁਆਇੰਟ ਨੰਬਰ 1 ਕਾਰਨ ਆ ਜੀ ਇਹ ਕਿ ਕਿਸ ਤਰ੍ਹਾਂ Punjabi ਨੂੰ ਲਿਖਣ ਦੇ ਲਈ, Punjabi ਭਾਸ਼ਾ ਨੂੰ ਲਿਖਣ ਦੇ ਲਈ gurmukhi ਲਿਪੀ ਸਭ ਤੋਂ ਸਹੀ ਤਰੀਕਾ ਹੈ, ਸਹੀ ਢੰਗ ਹੈ। ਉਹਦਾ ਸਭ ਤੋਂ ਪਹਿਲਾ ਪੁਆਇੰਟ ਅਤੇ ਕਾਰਨ ਹੈ ਜੀ, ਕਹਿੰਦੇ gurmukhi ਖਾਸ ਕਰਕੇ Punjabi ਲਿਖਣ ਲਈ ਬਣਾਈ ਗਈ ਸੀ ਅਤੇ ਉਸ ਸਮੇਂ ਇਸ ਨੂੰ Punjabi ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਲਈ ਮੁਕੰਮਲ ਲਿਪੀ ਬਣਾਈ ਗਈ। ਜੇ ਕੋਈ ਹੋਰ ਲਿਪੀ Punjabi ਨੂੰ ਠੀਕ ਠਾਕ ਲਿਖਣ ਦੇ ਯੋਗ ਹੁੰਦੀ ਤਾਂ ਇਹ ਨਵੀਂ ਲਿਪੀ ਬਣਾਉਣ ਦੀ ਜ਼ਰੂਰਤ ਨਹੀਂ ਸੀ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਕੇਵਲ gurmukhi ਹੀ Punjabi ਲਈ ਸਭ ਤੋਂ ਢੁਕਵੀਂ ਲਿਪੀ ਹੈ। ਉਦਾਹਰਨ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਉਂ ਲੋੜ ਪਈ ਕਿ ਉਹਨਾਂ ਨੇ gurmukhi ਲਿਪੀ ਦਾ ਜਨਮ ਕੀਤਾ? ਕਿਉਂਕਿ ਉਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਨੇ ਜਦੋਂ ਬਾਣੀ ਦਾ ਉਚਾਰਨ ਕੀਤਾ Punjabi ਭਾਸ਼ਾ ਦੇ ਵਿੱਚ, ਅਤੇ ਉਹ ਬਾਣੀ ਨੂੰ ਸ਼ੁੱਧ ਰੂਪ ਦੇ ਵਿੱਚ ਲਿਖਣ ਲਈ ਕੋਈ ਉਸ ਸਮੇਂ ਲਿਪੀ ਨਹੀਂ ਸੀ ਜਿਹੜੀ Punjabi ਨੂੰ ਸਹੀ ਸ਼ਬਦਾਂ ਦੇ ਵਿੱਚ, ਸਹੀ ਢੰਗ ਦੇ ਵਿੱਚ, ਸਹੀ ਸ਼ੁੱਧ ਰੂਪ ਦੇ ਵਿੱਚ ਲਿਖ ਸਕੇ। ਇਸ ਲਈ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਨੇ ਪਹਿਲੇ ਪਾਤਸ਼ਾਹ ਦੇ ਸ਼ਬਦਾਂ ਨੂੰ ਸ਼ੁੱਧ ਰੂਪ ਦੇ ਵਿੱਚ ਲਿਖਣ ਲਈ ਇਹ ਬਾਣੀ ਦਾ ਇਹ gurmukhi ਲਿਪੀ ਦਾ ਸਹਾਰਾ ਲਿਆ ਅਤੇ gurmukhi ਲਿਪੀ ਦਾ ਜਨਮ ਕੀਤਾ, ਆਰੰਭ ਕੀਤਾ। ਇਸ ਲਈ gurmukhi ਲਿਪੀ ਇਕਲੌਤੀ ਲਿਪੀ ਆ ਜਿਹੜੀ Punjabi ਭਾਸ਼ਾ ਨੂੰ ਲਿਖਣ ਲਈ ਤਿਆਰ ਕੀਤੀ ਗਈ। ਪੁਆਇੰਟ ਨੰਬਰ ਆੜਾ, ਪਿਛਲੇ ਕਰੀਬ 500 ਸਾਲਾਂ ਤੋਂ Punjabi gurmukhi ਲਿਪੀ ਵਿੱਚ ਹੀ ਲਿਖਦੀ ਆ ਰਹੀ ਹੈ। ਮੋਸਟਲੀ ਅਸੀਂ ਦੇਖਦੇ ਹਾਂ ਕਿ ਜਿਹੜੀ Punjabi ਆ ਉਹ gurmukhi ਲਿਪੀ ਵਿੱਚ ਲਿਖੀ ਜਾਂਦੀ ਹੈ। ਇਹ ਤਕਰੀਬਨ 500-600 ਸਾਲਾਂ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ। ਇਸ ਕਾਰਨ Punjabi ਅਤੇ gurmukhi ਦਾ ਜਿਹੜਾ ਨਾਤਾ ਉਹ ਬਹੁਤ ਗੂੜ੍ਹਾ ਹੋ ਚੁੱਕਿਆ ਜੀ। ਇਹਨਾਂ ਸਦੀਆਂ ਵਿੱਚ ਹੀ ਭਾਸ਼ਾ ਵਿੱਚ ਵੀ ਵਿਕਾਸ ਹੋਇਆ ਅਤੇ ਨਾਲ ਹੀ ਨਾਲ gurmukhi ਲਿਪੀ ਦੇ ਵਿੱਚ ਵੀ ਵਿਕਾਸ ਹੁੰਦਾ ਆ। ਇਹ ਖਾਸੀਅਤ ਹੈ ਜੀ, ਕਿਉਂਕਿ ਜਿਹੜੀ ਖਾਸ ਲਿਪੀ ਹੁੰਦੀ ਹੈ ਉਹ ਲਿਪੀ ਜਦੋਂ ਭਾਸ਼ਾ ਦੇ ਵਿੱਚ ਵਿਕਾਸ ਹੁੰਦਾ, ਉਹ ਲਿਪੀ ਦੇ ਵਿੱਚ ਵੀ ਵਿਕਾਸ ਹੁੰਦਾ। ਇਸ ਕਰਕੇ ਜਦੋਂ ਭਾਸ਼ਾ ਦੇ ਵਿੱਚ ਵਾਧਾ ਹੋਇਆ, Punjabi ਭਾਸ਼ਾ ਦੇ ਵਿੱਚ ਕੋਈ ਵਿਕਾਸ ਹੋਇਆ, ਤਾਂ gurmukhi ਲਿਪੀ ਦੇ ਵਿੱਚ ਵੀ ਨਾਲ ਨਾਲ ਵਿਕਾਸ ਹੋਇਆ। ਪੁਆਇੰਟ ਨੰਬਰ ਈੜੀ, gurmukhi ਅਤੇ Punjabi ਦਾ ਸੰਬੰਧ ਇੰਨਾ ਪੱਕਾ ਹੋ ਗਿਆ ਕਿ ਕੋਈ ਲੋਕ gurmukhi ਨੂੰ ਹੀ Punjabi ਲਿਪੀ ਕਹਿ ਦਿੰਦੇ ਹਨ ਅਤੇ ਕੁਝ ਲੋਕ Punjabi ਭਾਸ਼ਾ ਨੂੰ ਹੀ gurmukhi ਕਹਿ ਦਿੰਦੇ ਹਨ। ਕਹਿਣ ਦਾ ਭਾਵ ਕਿ ਇਹ ਦੋਨੇ ਇੱਕ ਦੂਜੇ ਨਾਲ ਇੰਨਾ ਜੁੜ ਗਏ ਕਿ ਇਹਨਾਂ ਦਾ ਆਪਸੀ ਜਿਹੜਾ ਵਖਰੇਵਾਂ ਹੈ ਉਹ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਕਈ gurmukhi ਹੀ ਕਹਿ ਦਿੰਦੇ ਨੇ Punjabi ਨੂੰ, ਕਈ Punjabi ਨੂੰ gurmukhi ਕਹਿ ਦਿੰਦੇ ਨੇ, gurmukhi ਨੂੰ Punjabi ਕਹਿ ਦਿੰਦੇ ਨੇ। ਇਹਨਾਂ ਦਾ ਸੰਬੰਧ ਇੰਨਾ ਗੂੜ੍ਹਾ ਹੋ ਗਿਆ ਕਿ ਇਹ ਦੋਨੇ ਇੱਕ ਬਣ ਗਏ। ਪੁਆਇੰਟ ਨੰਬਰ 4, ਕਹਿੰਦੇ ਅੱਧਕ ਵਾਲਾ, ਇਹ ਬਹੁਤ ਜ਼ਿਆਦਾ ਜ਼ਰੂਰੀ ਕਾਰਨ ਹੈ ਕਿ Punjabi ਭਾਸ਼ਾ ਨੂੰ ਲਿਖਣ ਲਈ gurmukhi ਕਿਉਂ ਜ਼ਰੂਰੀ ਹੈ। ਇਹ ਕਾਰਨ ਕਰਕੇ ਜ਼ਰੂਰੀ ਹੈ ਜੀ, ਕਿਉਂਕਿ ਅੱਧਕ ਵਾਲਾ ਉਚਾਰਨ Punjabi ਦੀ ਵਿਸ਼ੇਸ਼ਤਾ ਹੈ। ਕਿਸੇ ਵੀ ਭਾਸ਼ਾ ਦੇ ਵਿੱਚ ਤੁਸੀਂ ਅੱਧਕ ਦੀ ਵਰਤੋਂ ਨਹੀਂ ਦੇਖੋਗੇ। ਇਕਲੌਤੀ Punjabi ਭਾਸ਼ਾ ਹੈ ਜਿਸ ਦੇ ਵਿੱਚ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਦੇਵਨਾਗਰੀ ਦੇ ਵਿੱਚ, ਉਰਦੂ ਦੇ ਵਿੱਚ ਅਜਿਹੀਆਂ ਕਈ ਭਾਸ਼ਾਵਾਂ ਨੇ ਜਿਹਦੇ ਵਿੱਚ ਇਹ ਅੱਧਕ ਦੀ ਵਰਤੋਂ ਹੁੰਦੀ ਨਹੀਂ, ਪਰੰਤੂ ਇਕਲੌਤੀ Punjabi ਭਾਸ਼ਾ ਹੈ ਜਿਸ ਦੇ ਵਿੱਚ ਅੱਧਕ ਦੀ ਵਰਤੋਂ ਹੁੰਦੀ ਹੈ। ਕਹਿੰਦੇ ਅੱਧਕ ਵਾਲਾ ਉਚਾਰਨ Punjabi ਭਾਸ਼ਾ ਦੀ ਵਿਸ਼ੇਸ਼ਤਾ ਹੈ ਅਤੇ ਅੱਧਕ ਦਾ ਚਿੰਨ੍ਹ ਸਿਰਫ gurmukhi ਦੇ ਵਿੱਚ ਹੀ ਹੈ। ਇਹ ਵੀ ਖਾਸ ਵਾਲੀ ਕਹਿਣ ਵਾਲੀ ਗੱਲ ਹੈ, ਯਾਦ ਰੱਖਣ ਵਾਲੀ ਗੱਲ ਹੈ ਕਿ ਜੇ Punjabi ਭਾਸ਼ਾ ਦੇ ਵਿੱਚ ਅੱਧਕ ਖਾਸ ਹੈ ਤਾਂ ਕਿਸੇ ਹੋਰ ਲਿਪੀਆਂ ਦੇ ਵਿੱਚ ਵੀ ਅੱਧਕ ਨਹੀਂ ਹੈ, ਉਹ ਅੱਧਕ ਸਿਰਫ gurmukhi ਲਿਪੀ ਦੇ ਵਿੱਚ ਹੈ।
ਰੋਮਨ ਲਿਪੀ, ਦੇਵਨਾਗਰੀ ਲਿਪੀ ਵਿੱਚ ਵੀ ਅੱਧਕ ਜਾਂ ਇਸ ਦਾ ਕੋਈ ਹੋਰ ਚਿੰਨ੍ਹ ਨਹੀਂ ਮਿਲਦੇ। ਫਾਰਸੀ ਲਿਪੀ ਵਿੱਚ ਅਜਿਹਾ ਚਿੰਨ੍ਹ ਜ਼ਰੂਰ ਮਿਲਦਾ ਹੈ, ਪਰ ਉਹ ਅੱਧਕ ਨਹੀਂ ਹੈ। ਫਾਰਸੀ ਲਿਪੀ ਵਿੱਚ Punjabi ਲਿਖਣ ਵਾਲੇ ਇਸ ਚਿੰਨ੍ਹ ਦੀ ਵਰਤੋਂ ਨਹੀਂ ਕਰਦੇ, ਉਹ ਜਿਹੜਾ ਚਿੰਨ੍ਹ ਉਹ ਨਹੀਂ ਵਰਤਿਆ ਜਾਂਦਾ। ਕਹਿਣ ਦਾ ਭਾਵ ਕਿ ਜਿਹੜਾ ਅੱਧਕ ਹੈ, ਇਹ Punjabi ਭਾਸ਼ਾ ਦੀ ਬਹੁਤ ਵੱਡੀ ਵਿਸ਼ੇਸ਼ਤਾ ਹੈ ਅਤੇ ਇਹ ਅੱਧਕ ਲਿਖਣ ਲਈ ਇਕਲੌਤਾ gurmukhi ਦੇ ਵਿੱਚ ਹੀ ਉਹ ਚਿੰਨ੍ਹ ਹੈ ਜੀ, ਜਿਹਨੂੰ ਅਸੀਂ ਅੱਧਕ ਕਹਿੰਦੇ ਹਾਂ। ਟੌਪਿਕ ਨੰਬਰ 5, gurmukhi ਵਿੱਚ Punjabi ਦੀ ਇੱਕ ਧੁਨੀ ਲਈ ਕੇਵਲ ਇੱਕ ਅੱਖਰ ਜਾਂ ਲਗਾ ਨਿਸ਼ਚਿਤ ਹੈ, ਜਿਸ ਕਰਕੇ ਭੁਲੇਖੇ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ ਅਤੇ ਸ਼ਬਦ ਜੋੜ ਯਾਦ ਕਰਨਾ ਸੌਖਾ ਹੋ ਜਾਂਦਾ ਹੈ। ਹਰ ਕੋਈ ਲਿਪੀ ਇਹ ਸ਼ਰਤਾਂ ਪੂਰੀਆਂ ਨਹੀਂ ਕਰ ਸਕਦੀ, ਕਿਉਂਕਿ ਫਾਰਸੀ ਲਿਪੀ, ਦੇਵਨਾਗਰੀ ਲਿਪੀ, ਇਹਨਾਂ ਦੇ ਵਿੱਚ Punjabi ਦੇ ਇੱਕ ਸ਼ਬਦ ਲਈ ਦੋ ਦੋ ਉਚਾਰਨ ਨੇ ਜਾਂ ਦੋ ਦੋ ਉਚਾਰਨਾਂ ਲਈ ਇੱਕ ਸ਼ਬਦ ਹੈ। ਇਕਲੌਤੀ gurmukhi ਲਿਪੀ ਹੈ ਜੀ, ਜਿਹਦੇ ਵਿੱਚ Punjabi ਦੇ ਹਰ ਇੱਕ ਧੁਨੀ ਦੇ ਲਈ ਹਰ ਇੱਕ ਅੱਖਰ ਅਤੇ ਉਹਦੀ ਲਗਾ ਅਤੇ ਲਗਾਖਰ ਹੈਗੇ ਨੇ। ਇਸ ਕਰਕੇ Punjabi ਨੂੰ ਲਿਖਣ ਲਈ ਇਕਲੌਤੀ ਅਤੇ ਇਕਲੌਤੀ ਸ਼ੁੱਧ ਰੂਪ ਦੇ ਵਿੱਚ ਲਿਖਣ ਲਈ gurmukhi ਲਿਪੀ ਹੈ ਜੀ। ਟੌਪਿਕ ਨੰਬਰ 6, gurmukhi ਦੇ ਹਰ ਅੱਖਰ ਲਈ ਲਗਾ ਦਾ Punjabi ਦੇ ਕਿਸੇ ਨਾ ਕਿਸੇ ਨਿਸ਼ਚਿਤ ਧੁਨੀ ਨਾਲ ਪੱਕਾ ਸੰਬੰਧ ਹੈ, ਜਿਸ ਵਿੱਚ ਕੋਈ ਅਦਲਾ ਬਦਲੀ ਨਹੀਂ ਹੁੰਦੀ। ਕੋਈ ਅੱਖਰ ਜਾਂ ਲਗਾ ਇੱਕ ਤੋਂ ਵੱਧ ਧੁਨੀ ਲਈ ਨਹੀਂ ਵਰਤੀ ਜਾਂਦੀ। ਇੰਜ ਇਹਨਾਂ ਅੱਖਰਾਂ ਅਤੇ ਲਗਾ ਦਾ Punjabi ਦੀਆਂ ਧੁਨੀਆਂ ਨਾਲ ਦ੍ਰਿੜ ਨਾਤਾ ਹੈ। ਕੋਈ ਹੋਰ ਲਿਪੀ ਅਜਿਹਾ ਨਾਤਾ ਨਹੀਂ ਕਾਇਮ ਕਰ ਸਕਦੀ। ਕਹਿਣ ਦਾ ਭਾਵ ਕਿ gurmukhi ਲਿਪੀ ਦੀਆਂ ਜਿਹੜੀਆਂ ਲਗਾ ਅਤੇ ਲਗਾਖਰਾਂ ਨੇ, ਉਹਨਾਂ ਦਾ ਸੰਬੰਧ ਵੀ Punjabi ਦੇ ਨਾਲ ਬਹੁਤ ਜ਼ਿਆਦਾ ਢੁਕਵਾਂ ਗਾ। ਟੌਪਿਕ ਨੰਬਰ 7, gurmukhi ਦਾ ਕੋਈ ਵੀ ਅੱਖਰ ਅਜਿਹਾ ਨਹੀਂ ਜਿਸ ਦੀ ਧੁਨੀ Punjabi ਵਿੱਚ ਉਚਾਰੀ ਨਾ ਜਾਂਦੀ ਹੋਵੇ। ਹੋਰ ਕੋਈ ਲਿਪੀ Punjabi ਲਿਖਣ ਲਈ ਵਰਤੀ ਜਾਵੇ ਤਾਂ ਕੁਝ ਅੱਖਰ Punjabi ਲਈ ਬੇਲੋੜੇ ਹੋ ਜਾਣਗੇ। ਸਿਰਫ gurmukhi ਹੀ ਅਜਿਹੀ ਲਿਪੀ ਹੈ ਜਿਸ ਦੇ ਹਰ ਅੱਖਰ ਦੀ Punjabi ਦੀ ਲੋੜ ਹੈ ਅਤੇ ਹਰ ਧੁਨੀ ਲਈ gurmukhi ਦੇ ਅੱਖਰਾਂ ਜਾਂ ਲਗਾ ਮੌਜੂਦ ਹਨ। ਕਹਿਣ ਦਾ ਭਾਵ ਕਿ Punjabi ਭਾਸ਼ਾ ਦੇ ਵਿੱਚ ਜਿੰਨੇ ਵੀ ਅਸੀਂ ਸ਼ਬਦ ਬੋਲਦੇ ਹਾਂ, ਧੁਨੀਆਂ ਮੂੰਹ 'ਚੋਂ ਉਚਾਰਨ ਕਰਦੇ ਹਾਂ, ਉਹ ਉਚਾਰੀਆਂ ਹੋਈਆਂ ਧੁਨੀਆਂ ਨੂੰ ਲਿਖਣ ਦੇ ਲਈ ਇਕਲੌਤੀ gurmukhi ਲਿਪੀ ਹੈ, ਜਿਸ ਦੇ ਵਿੱਚ ਸਾਰੇ ਸ਼ਬਦ ਮੌਜੂਦ ਹਨ, ਸਾਰੇ ਅੱਖਰ ਮੌਜੂਦ ਹਨ।
ਕਹਿੰਦੇ gurmukhi ਲਿਪੀ ਵਿੱਚ Punjabi ਭਾਸ਼ਾ ਦੀ ਹਰ ਧੁਨੀ ਲਈ ਅੱਖਰ, ਲਗਾ ਜਾਂ ਚਿੰਨ੍ਹ ਜ਼ਰੂਰ ਹਨ। ਇਸ ਦੇ ਉਲਟ ਕੋਈ ਹੋਰ ਲਿਪੀ ਅਜਿਹੀ ਨਹੀਂ ਜਿਸ ਵਿੱਚ Punjabi ਭਾਸ਼ਾ ਦੀਆਂ ਸਾਰੀਆਂ ਧੁਨੀਆਂ ਲਈ ਅੱਖਰ ਹੋਣ। ਫਾਰਸੀ ਲਿਪੀ ਵਿੱਚ ਵੀ Punjabi ਦੀਆਂ ਬਹੁਤ ਸਾਰੀਆਂ ਧੁਨੀਆਂ 'ਤੇ ਲਗਾ ਦਰਸਾਉਣ ਲਈ ਫਾਰਸੀ ਲਿਪੀ ਵਿੱਚ ਕੋਈ ਢੁਕਵਾਂ ਸਾਧਨ ਨਹੀਂ ਹੈ। ਦੇਵਨਾਗਰੀ ਲਿਪੀ, ਜੋ gurmukhi ਨਾਲ ਕਾਫੀ ਮਿਲਦੀ ਹੈ, Punjabi ਦੀਆਂ ਸਾਰੀਆਂ ਧੁਨੀਆਂ ਅੰਕਿਤ ਨਹੀਂ ਕੀਤੀਆਂ ਜਾ ਸਕਦੀਆਂ। ਉਦਾਹਰਨ ਲਈ ਅੱਧਕ ਲਈ ਦੇਵਨਾਗਰੀ ਵਿੱਚ ਕੋਈ ਚਿੰਨ੍ਹ ਨਹੀਂ। ਇੱਕ ਅੱਖਰ ਨੂੰ ਦੋ ਵਾਰੀ ਲਿਖ ਕੇ ਅੱਧਕ ਦਾ ਕੰਮ ਲਿਆ ਜਾਂਦਾ ਹੈ ਦੇਵਨਾਗਰੀ ਦੇ ਵਿੱਚ। ਇਹ ਕੋਈ ਉਚਿਤ ਤਰੀਕਾ ਨਹੀਂ ਹੈ। ਅੱਗੇ ਚੱਲਦੇ ਹਾਂ ਜੀ। ਕਹਿੰਦੇ ਪਿੱਛੇ ਜ਼ਿਕਰ ਕੀਤਾ ਗਿਆ ਹੈ ਕਿ Punjabi ਕੀ ਭਾਸ਼ਾ ਦੇ ਨਾਲ ਨਾਲ gurmukhi ਲਿਪੀ ਵਿੱਚ ਵੀ ਵਿਕਾਸ ਕਰਦੀ ਆ ਰਹੀ ਹੈ। ਕਹਿਣ ਦਾ ਭਾਵ ਕਿ ਜਦੋਂ ਜਦੋਂ Punjabi ਭਾਸ਼ਾ ਨੇ ਵਿਕਾਸ ਕੀਤਾ, ਕਿਉਂਕਿ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ Punjabi ਨੂੰ ਅਸੀਂ ਇੱਕ ਲਾਈਨ ਦੇ ਵਿੱਚ ਇਕੱਠੀ ਜੋੜ ਕੇ ਪੜ੍ਹਦੇ ਸੀ, ਫਿਰ ਇਹਦਾ ਪਦ ਛੇਦ ਕੀਤਾ ਗਿਆ, ਇਹਨੂੰ ਸ਼ਬਦਾਂ ਦੇ ਵਿੱਚ ਵੰਡਿਆ ਗਿਆ। ਫਿਰ ਅਸੀਂ ਦੇਖਦੇ ਹਾਂ ਕਿ ਅੰਗਰੇਜ਼ ਆਏ, ਉਹਨਾਂ ਨੇ ਇਹ ਆਪਾਂ ਨੂੰ ਜਿਹੜੇ ਵਿਸਰਾਮ ਚਿੰਨ੍ਹ ਨੇ ਉਹ ਦਿੱਤੇ। ਫਿਰ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਫਾਰਸੀ ਦੇ ਸ਼ਬਦ ਵਰਤੇ ਗਏ। ਇਸੇ ਤਰ੍ਹਾਂ ਜਦੋਂ Punjabi ਭਾਸ਼ਾ ਦਾ ਵਿਕਾਸ ਹੋਇਆ, ਉਹਦੇ ਨਾਲ ਹੀ gurmukhi ਲਿਪੀ ਦਾ ਵਿਕਾਸ ਹੋਇਆ। ਜਿਹੜੀਆਂ ਨਵੀਆਂ ਧੁਨੀਆਂ Punjabi ਵਿੱਚ ਆਪਣੀ ਲਈ ਅਪਣਾਈਆਂ ਗਈਆਂ, ਉਹਨਾਂ ਲਈ ਨਵੇਂ ਅੱਖਰ ਵੀ ਬਣਾਏ ਗਏ, ਜਿਵੇਂ ਸੱਸੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਖੱਖੇ ਪੈਰ ਬਿੰਦੀ। ਇਹ ਨਵੀਨ ਅੱਖਰ ਅਤੇ ਅੱਧਕ ਦੀ ਵਰਤੋਂ, ਇਹ ਸਭ ਪੁਰਾਣੀ Punjabi ਦੇ ਵਿੱਚ ਨਹੀਂ ਸੀ। Punjabi ਦਾ ਵਿਕਾਸ ਹੋਇਆ ਅਤੇ ਇਸੇ ਨਾਲ gurmukhi ਦੇ ਲਿਪੀ ਦੇ ਵਿੱਚ ਵਿਕਾਸ ਕਰਕੇ ਇਹ ਅੱਖਰਾਂ ਦਾ ਵਾਧਾ ਕੀਤਾ ਗਿਆ, ਜਿਸ ਨੂੰ ਅਸੀਂ ਨਵੀਨ ਅੱਖਰ ਕਹਿੰਦੇ ਹਾਂ। ਇਸ ਤੋਂ ਅਸੀਂ ਕਹਿ ਸਕਦੇ ਹਾਂ ਕਿ Punjabi ਭਾਸ਼ਾ ਨੂੰ ਲਿਖਣ ਲਈ ਇਕਲੌਤੀ ਲਿਪੀ ਆ ਜੀ, ਜਿਹੜੀ ਹੈਗੀ ਆ gurmukhi ਲਿਪੀ। ਧਿਆਨ ਰੱਖਣ ਯੋਗ ਗੱਲ ਇਹ ਹੈ ਕਿ ਹੁਣ ਅਸੀਂ ਇਹ ਵੀ ਕਹਾਂਗੇ ਕਿ gurmukhi ਲਿਪੀ ਵਿੱਚ ਕੋਈ ਵੀ ਹੋਰ ਭਾਸ਼ਾ ਉਨੀ ਸ਼ੁੱਧ ਨਹੀਂ ਲਿਖੀ ਜਾ ਸਕਦੀ ਜਿੰਨੀ ਉਸ ਭਾਸ਼ਾ ਦੀ ਆਪਣੀ ਲਿਪੀ ਵਿੱਚ ਲਿਖੀ ਜਾ ਸਕਦੀ ਹੈ। ਅੰਗਰੇਜ਼ਾਂ ਦੇ ਰਾਜ ਸਮੇਂ ਫੌਜ ਵਿੱਚ ਰੋਮਨ ਲਿਪੀ ਦੀ Punjabi ਲਿਖਣ ਲਈ ਵਰਤੋਂ ਕੀਤੀ ਜਾਂਦੀ ਸੀ, ਕਾਫੀ ਰਿਵਾਜ਼ ਸੀ। ਭਾਵ ਕਿ Punjabi ਨੂੰ ਅੰਗਰੇਜ਼ੀ ਸਟਾਈਲ ਦੇ ਵਿੱਚ ਲਿਖਿਆ ਜਾਂਦਾ ਸੀ, ਅੰਗਰੇਜ਼ੀ ਤਰੀਕੇ ਦੇ ਵਿੱਚ ਲਿਖਿਆ ਜਾਂਦਾ ਸੀ, ਪਰੰਤੂ ਇਹ ਕਦੇ ਵੀ ਸਫਲ ਸਿੱਧ ਨਾ ਹੋਇਆ। ਦੂਜੇ ਸੰਸਾਰ ਯੁੱਧ ਦੇ ਵਿੱਚ ਤਾਂ ਇੱਕ ਗੋਰਖਾ ਪਲਟਨ ਨੂੰ ਜਾਪਾਨੀਆਂ ਸਾਹਮਣੇ ਸਿਰਫ ਇਸ ਲਈ ਹਥਿਆਰ ਸੁੱਟਣੇ ਪਏ ਕਿਉਂਕਿ ਗੋਰਖਿਆਂ ਦੇ ਰੋਮਨ ਵਿੱਚ ਲਿਖੀ ਉਰਦੂ ਦੇ ਸੁਨੇਹੇ ਨੂੰ ਦੂਜੇ ਪਾਸੇ ਕੁਝ ਹੋਰ ਹੀ ਪੜ੍ਹ ਲਿਆ। ਸੋ ਸਪਸ਼ਟ ਹੈ ਕਿ ਭਾਸ਼ਾ ਲਈ ਆਪਣੀ ਲਿਪੀ ਵਿੱਚ ਹੀ ਠੀਕ ਠਾਕ ਲਿਖੀ ਜਾ ਸਕਦੀ ਹੈ। Punjabi ਦੀ ਆਪਣੀ ਲਿਪੀ gurmukhi ਹੈ। ਇਹੋ ਹੀ Punjabi ਲਈ ਇੱਕੋ ਇੱਕ ਢੁਕਵੀਂ ਤੇ ਸਫਲ ਲਿਪੀ ਹੈ ਜੀ। ਹੋਰ ਕੋਈ ਵੀ ਲਿਪੀ Punjabi ਵਿੱਚ ਪੂਰੀ ਸਫਲਤਾ ਨਾਲ ਨਹੀਂ ਵਰਤੀ ਜਾ ਸਕਦੀ। ਇਹ ਸੀ ਸਾਡੀ ਵੀਡੀਓ ਜੀ, gurmukhi ਦਾ Punjabi ਨਾਲ ਸੰਬੰਧ। ਅਸੀਂ ਕਹਿ ਸਕਦੇ ਹਾਂ ਕਿ ਇੱਕੋ ਇੱਕ ਲਿਪੀ ਦੁਨੀਆ 'ਤੇ ਮੌਜੂਦ ਹੈ ਜੀ, ਜਿਹੜੀ Punjabi ਭਾਸ਼ਾ ਨੂੰ ਸ਼ੁੱਧ ਰੂਪ ਦੇ ਵਿੱਚ ਲਿਖ ਸਕਦੀ ਹੈ, ਕਿਉਂਕਿ ਉਹਦਾ ਜਨਮ ਗੁਰੂਆਂ ਨੇ ਗੁਰੂਆਂ ਦੇ ਮੁਖ 'ਚ ਉਚਾਰੀ ਬਾਣੀ ਨੂੰ, ਜੋ Punjabi ਦੇ ਵਿੱਚ ਉਚਾਰੀ ਗਈ, ਉਸ ਨੂੰ ਲਿਖਣ ਦੇ ਲਈ ਉਹਦਾ ਆਰੰਭ ਕੀਤਾ, ਉਹ ਲਿਪੀ ਆ ਜੀ gurmukhi ਲਿਪੀ। ਇਹ ਸੀ gurmukhi ਲਿਪੀ ਦਾ Punjabi ਭਾਸ਼ਾ ਨਾਲ ਸੰਬੰਧ ਤੇ ਜ਼ਰੂਰਤ, ਕਿਉਂਕਿ Punjabi ਭਾਸ਼ਾ ਨੂੰ ਲਿਖਣ ਲਈ ਸਭ ਤੋਂ ਜ਼ਰੂਰਤ ਜਿਹੜੀ ਆ ਉਹ gurmukhi ਲਿਪੀ ਦੀ ਆ। gurmukhi ਲਿਪੀ ਨੂੰ ਪੜ੍ਹਨਾ ਜ਼ਰੂਰੀ ਹੈ ਜੀ। ਇਹ ਸੀ ਸਾਡੀ ਵੀਡੀਓ ਜੀ। ਜੇ ਵੀਡੀਓ ਚੰਗੀ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਓ, ਆਪਣੇ ਬੱਚਿਆਂ ਤੱਕ ਜ਼ਰੂਰ ਸਾਂਝਾ ਕਰਿਓ, ਕਿਉਂਕਿ ਜਿਹੜੇ ਬੱਚੇ ਆਪਣੀ ਭਾਸ਼ਾ ਤੋਂ ਦੂਰ ਹੋ ਜਾਂਦੇ ਨੇ, ਆਪਣੀ ਬੋਲੀ ਤੋਂ ਦੂਰ ਹੋ ਜਾਂਦੇ ਨੇ, ਉਹ ਆਪਣੇ ਸੱਭਿਆਚਾਰ ਤੋਂ ਦੂਰ ਹੋ ਜਾਂਦੇ ਨੇ, ਉਹ ਆਪਣੇ ਗੁਰੂ ਤੋਂ ਦੂਰ ਹੋ ਜਾਂਦੇ ਨੇ, ਉਹ ਸਤਿਗੁਰੂ ਤੋਂ ਦੂਰ ਹੋ ਜਾਂਦੇ ਨੇ, ਉਹ ਬਾਣੀ ਤੋਂ ਦੂਰ ਹੋ ਜਾਂਦੇ ਨੇ, ਉਹ ਆਪਦੇ ਇਤਿਹਾਸ ਨੂੰ ਭੁੱਲ ਜਾਂਦੇ ਨੇ। ਅਤੇ ਇਤਿਹਾਸ ਸਾਡੀਆਂ ਜੜ੍ਹਾਂ ਹੁੰਦੀਆਂ ਨੇ ਜੀ, ਉਹਨਾਂ ਨੂੰ ਸੰਭਾਲਣਾ ਬੜਾ ਜ਼ਰੂਰੀ ਹੈ। ਇਸ ਕਰਕੇ ਇਸੇ ਤਰ੍ਹਾਂ ਦੇ ਹੋਰ ਗਿਆਨ ਲਈ ਸਾਡੇ ਚੈਨਲ ਨੂੰ ਫੋਲੋ ਕਰੋ, ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਜੀ। ਫਿਰ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।